ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਕਰਕੇ ਨਾਲ ਨਾਲ ਬੈਲ ਆਈਕਨ ਤੇ ਕਲਿੱਕ ਕਰਕੇ ਆਲ ਤੇ ਕਲਿੱਕ ਕਰਨਾ, ਤਾਂ ਜੋ YouTube ਤੇ ਅਪਲੋਡ ਹੋਈ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ।
ਸਾਧ ਸੰਗਤ ਜੀ, ਇਹ ਵੀਡੀਓ ਵੇਖ ਕੇ ਤੁਹਾਡੀ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਉੱਤੇ ਸ਼ਰਧਾ ਤੇ ਭਾਵਨਾ ਹੋਰ ਵੱਧ ਜਾਵੇਗੀ। ਇਹ ਜਿਹੜਾ ਤੁਸੀਂ ਵੀਡੀਓ ਦੇ ਵਿੱਚ ਵੇਖ ਰਹੇ ਜੇ, ਇਹ ਵਾਸੂ ਭਾਰਦਵਾਜ ਹੈ। ਇਹ ਅਮਰੀਕਾ ਦਾ ਸਾਇੰਟਿਸਟ ਹੈ, ਪਰ ਇਹ ਰੱਬ ਦੀ ਹੋਂਦ ਨੂੰ ਨਹੀਂ ਮੰਨਦਾ ਸੀ। ਇਹ ਨਾਸਤਿਕ ਭਾਵਨਾ ਵਾਲਾ ਸੀ। ਇਹਨੂੰ ਕੈਂਸਰ ਦਾ ਰੋਗ ਹੋ ਗਿਆ। ਡਾਕਟਰਾਂ ਨੇ ਜਵਾਬ ਦੇ ਦਿੱਤਾ ਕਿ ਇਹ ਹੁਣ ਕੁਝ ਦਿਨਾਂ ਦਾ ਮਹਿਮਾਨ ਰਹਿ ਗਿਆ ਹੈ। ਪਰ ਜਿਹੜੀ ਇਹਦੀ ਭੈਣ ਸੀ, ਉਹ ਭਾਵਨਾ ਵਾਲੀ ਸੀ, ਰੱਬ ਨੂੰ ਮੰਨਣ ਵਾਲੀ ਸੀ। ਉਹਨੇ ਸ੍ਰੀ ਹਰਿਮੰਦਰ ਸਾਹਿਬ ਇਹਦੇ ਨਾਮ ਦੇ ਉੱਤੇ ਸ੍ਰੀ ਅਖੰਡ ਪਾਠ ਸਾਹਿਬ ਬੁੱਕ ਕਰਵਾ ਦਿੱਤਾ। ਜਦੋਂ ਸ੍ਰੀ ਅਖੰਡ ਪਾਠ ਸਾਹਿਬ ਦੀ ਤਰੀਕ ਆਈ ਤੇ ਇਹ ਆਪਣੇ ਪਰਿਵਾਰ ਦੇ ਨਾਲ ਸ੍ਰੀ ਅਖੰਡ ਪਾਠ ਸਾਹਿਬ ਸੁਣਨ ਵਾਸਤੇ ਗਿਆ। ਤਕਰੀਬਨ ਸਾਢੇ ਕੁ ਅੱਠ ਵਜੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਇਆ। ਪਾਠ ਸੁਣਦਿਆਂ ਸੁਣਦਿਆਂ ਜਦੋਂ ਇਹਨੂੰ ਸੱਤ ਅੱਠ ਘੰਟੇ ਦਾ ਸਮਾਂ ਬੀਤ ਗਿਆ ਤੇ ਸ੍ਰੀ sukhmani sahib ਦੀ ਗੁਰਬਾਣੀ ਆਈ। ਇਹ ਵੀਡੀਓ ਦੇ ਵਿੱਚ ਆਪ ਆਖਦਾ ਹੈ ਕਿ ਮੈਨੂੰ ਗੁਰਬਾਣੀ ਦੀ ਸਮਝ ਪੈਂਦੀ ਸੀ, ਸਤਿਗੁਰੂ ਜੀ ਮਹਾਰਾਜ ਕੀ ਉਪਦੇਸ਼ ਦੇ ਰਹੇ ਨੇ। ਬਾਣੀ ਸੁਣਦਿਆਂ ਸੁਣਦਿਆਂ ਜਿਹੜਾ ਇਹਦਾ ਪੰਜ ਸਾਲਾਂ ਤੋਂ ਕੰਨ ਬੰਦ ਸੀ, ਜਿਹਨੂੰ ਡਾਕਟਰਾਂ ਨੇ ਜਵਾਬ ਦੇ ਦਿੱਤਾ ਇਸ ਕੰਨ ਦੁਆਰਾ ਇਹ ਕਦੇ ਸੁਣ ਨਹੀਂ ਸਕਦਾ, ਉਹ ਕੰਨ ਇਹਦਾ ਖੁੱਲ੍ਹ ਗਿਆ ਤੇ ਇਹਨੂੰ ਸੁਣਨ ਲੱਗ ਪਿਆ। ਇਹ ਭਾਵਨਾ ਦੇ ਨਾਲ ਬੈਠਾ ਰਿਹਾ ਤੇ ਗੁਰਬਾਣੀ ਆਪਣੇ ਸਮੇਂ ਦੇ ਅਨੁਸਾਰ ਚੱਲਦੀ ਰਹੀ। ਇਹਨੂੰ ਜਿਹੜਾ ਕੈਂਸਰ ਦਾ ਰੋਗ ਸੀ, ਉਹ ਵੀ ਠੀਕ ਹੋ ਗਿਆ। ਇਹ ਵੀਡੀਓ ਦੇ ਵਿੱਚ ਆਖਦਾ ਕਿ ਮੈਨੂੰ ਐ ਮਹਿਸੂਸ ਹੁੰਦਾ ਸੀ ਜਿਵੇਂ ਮੇਰੇ ਅੰਦਰ ਕੋਈ ਕਰੰਟ ਚੱਲ ਰਿਹਾ ਹੋਵੇ। ਜਿਹੜਾ ਇਹਦਾ ਕੈਂਸਰ ਦਾ ਰੋਗ ਉਹ ਠੀਕ ਹੋ ਗਿਆ, ਇਹ ਆਪਣੇ ਆਪ ਨੂੰ ਤੰਦਰੁਸਤ ਮਹਿਸੂਸ ਕਰਨ ਲੱਗ ਪਿਆ। ਸਾਧ ਸੰਗਤ ਜੀ, ਜਦੋਂ ਬਾਣੀ ਦਾ ਭੋਗ ਪਿਆ, ਆਇਆ ਤਾਂ ਇਹ ਫੱਟੇ ਦੇ ਉੱਤੇ ਸੀ, ਪਰ ਜਾਣ ਵੇਲੇ ਆਪਣੀਆਂ ਲੱਤਾਂ ਦੇ ਉੱਤੇ ਚੱਲ ਕਰਕੇ ਗਿਆ। ਜਾ ਕਰਕੇ ਇਹਨੇ ਆਪਣੇ ਸਰੀਰ ਦੇ ਦੁਬਾਰਾ ਟੈਸਟ ਕਰਵਾਏ, ਕੈਂਸਰ ਦੇ ਰੋਗ ਦਾ ਕੋਈ ਨਾਮ ਨਿਸ਼ਾਨ ਤੱਕ ਨਾ ਆਉਣਾ ਕੀਤਾ। ਇਹਨੇ ਸਾਧ ਸੰਗਤ ਜੀ ਆਪਣੀਆਂ ਪਹਿਲੀਆਂ ਰਿਪੋਰਟਾਂ ਤੇ ਬਾਅਦ ਵਾਲੀਆਂ ਰਿਪੋਰਟਾਂ ਸੰਗਤ ਦੇ ਵਿੱਚ ਵੀਹ ਪੰਜੀ ਦੀਵਾਨਾਂ ਦੇ ਵਿੱਚ ਆਪ ਵਿਖਾਉਣਾ ਕੀਤੀਆਂ। ਨਾਲ ਸੰਗਤ ਨੂੰ ਆਪ ਬੋਲ ਕਰਕੇ ਦੱਸਿਆ ਹੈ ਕਿ ਮੇਰੇ ਨਾਲ ਕਿਸ ਤਰ੍ਹਾਂ ਸਤਿਗੁਰੂ ਜੀ ਮਹਾਰਾਜ ਦੀ ਕਿਰਪਾ ਹੋਈ ਹੈ। ਇਹ ਵੀਡੀਓ ਦਾ ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਪਾਵਾਂਗਾ, ਜੇ ਕਿਸੇ ਨੂੰ ਕੋਈ ਯਕੀਨ ਭਰੋਸਾ ਨਾ ਹੋਵੇ ਤੇ ਉਹ ਵੀਡੀਓ ਆਪਣੇ ਕੰਨਾਂ ਦੇ ਨਾਲ ਆਪ ਸੁਣ ਸਕਦਾ ਹੈ।